ਪਹਿਲ ਕਾਮ ਚ ਹੋਏ ਹਾਦਸੇ ਨੇ ਕੱਲੇ ਸਾਡੇ ਹਿੰਦੁਸਤਾਨ ਦਾ ਨਹੀਂ ਬਲਕਿ ਮਨੁੱਖਤਾ ਦੇ ਦਿਲ ਨੂੰ ਚੰਜੋੜ ਕੇ ਛੱਡ ਪਿਆ। ਇਹਦੀ ਗੂੰਜ ਪੂਰੀ ਮਨੁੱਖਤਾ ਦੇ ਦਿਲਾਂ ਤੇ ਗੂੰਜ ਇਹਦੀ ਪੈ ਰਹੀ ਹੈ। ਤੇ ਪੰਜਾਬ ਇੱਕ ਸਰਦੀ ਸੂਬਾ ਹੋਣ ਕਾਰਨ ਇਸ ਅੰਤਵਾਦ ਦਾ ਜਿਹੜਾ ਦਰਦ ਹੈ ਸਾਡੇ ਤੇ ਰੂਹਾਂ 'ਚ ਵੱਸਦਾ ਹੈ ਸਾਡੀ ਇਤਿਹਾਸ ਸਾਡੇ ਜੜ੍ਹਾਂ 'ਚ ਵੱਸਦਾ ਹੈ। ਅਸੀਂ ਤਾਂ ਆਪਣੇ ਪਿੰਡੇ ਤੇ ਹੜਾਇਆ ਹੈ ਤੇ ਸਾਨੂੰ ਪੰਜਾਬੀਆਂ ਨੂੰ ਇਸ ਗੱਲ ਦਾ ਵੀ ਪਤਾ ਹੈ ਵੀ ਅੰਤਵਾਦ ਦਾ ਜਿਹੜਾ ਜਿੱਥੇ ਹਿਸਾਬ ਹੋਣਾ ਜ਼ਰੂਰੀ ਹੈ ਜਿੱਥੇ ਇਨਸਾਫ ਮਿਲਣਾ ਜ਼ਰੂਰੀ ਹੈ ਉੱਥੇ ਹੀ ਇਹਦੇ ਮੱਲਮ ਦੇ ਨਾਲ-ਨਾਲ ਸਾਨੂੰ ਲੋਕਾਂ ਦਾ ਸਾਥ ਤੇ ਹਮਦਰਦੀ ਦੀ ਵੀ ਉਨੀ ਇਹਦੀ ਪਰਪਾਈ ਉਹਦੇ ਹਮਦਰਦੀ ਨਾਲ ਹੀ ਹੁੰਦੀ ਹੈ ਤੇ ਮੈਂ ਧੰਨਵਾਦੀ ਆ ਅੱਜ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਸ਼੍ਰੀ ਹੁਮਾਰ ਅਬਦੁੱਲਾ ਜੀ ਦਾ ਜਿਸ ਭਾਵਨਾ ਨਾਲ ਜਿਸ ਆਪਣੇ ਦਿਲ ਦੀ ਭਾਵਨਾ ਨਾਲ ਉਹਨਾਂ ਨੇ ਜੰਮੂ ਕਸ਼ਮੀਰ ਦੀ ਅਸੈਂਬਲੀ 'ਚ ਜਿਹੜੇ ਆਪਣੇ ਬਿਆਨ ਦਿੱਤੇ ਹੈ ਅੱਜ ਸੈਲੂਟ ਇਸਨੂੰ ਅੱਜ ਸਦਕਾ ਕਰਦਾ ਮੈਂ ਉਹਨਾਂ ਨੂੰ ਕਾਬਲੇ ਤਰੀਫ ਉਹਨਾਂ ਦਾ ਜਿਹੜਾ ਤਕਰੀਰ ਸੀਗੀ ਜਿਸ ਤਰ੍ਹਾਂ ਮਨੁੱਖਤਾ ਦੇ ਅਹਿਸਾਸ ਨੂੰ ਉਹਨਾਂ ਨੇ ਜਗਾਇਆ ਸਾਰੇ ਦੇ ਦਿਲਾਂ ਨੂੰ ਉਹਨਾਂ ਨੇ ਇੱਕ ਇੱਕ ਚੋਗ ਲਾਈ ਹੈ ਤੇ ਮੈਂ ਸਮਝਦਾ ਹਾਂ ਕਿ ਇਸ ਮੌਕੇ ਦੇ ਉੱਤੇ ਇਸ ਦੁਖਦਾਈ ਘਟਨਾ ਦੇ ਮੌਕੇ ਦੇ ਉੱਤੇ ਉਹਨਾਂ ਨੇ ਇਨਸਾਨੀਅਤ ਦਾ ਜਿਹੜਾ ਰੂਪ ਅਪਣਾਇਆ ਹੈ ਜਿਸ ਤਰ੍ਹਾਂ ਉਹਨਾਂ ਨੇ ਰਾਜਨੀਤੀ ਤੋਂ ਉੱਤੇ ਉੱਠ ਕੇ ਰਾਜਨੀਤੀ ਕਰਨ ਵਾਲਿਆਂ ਨੂੰ ਇੱਕ ਸ਼ੀਸ਼ਾ ਦਿਖਾਇਆ ਹੈ ਉਹ ਆਪਣੇ ਆਪ 'ਚ ਇੱਕ ਰਾਜਨੀਤਿਕ ਮਿਆਰ ਦੀ ਮਿਸਾਲ ਆਪਣੇ ਆਪ 'ਚ ਕਾਇਮ ਕੀਤੀ ਹੈ। ਉੱਥੇ ਇਹਦੇ ਨਾਲ-ਨਾਲ ਉਹਨਾਂ ਦੀ ਭਾਵਨਾ ਦੀ ਜਿੱਥੇ ਕਦਰ ਕਰਦਾ ਉਹਨਾਂ ਨੇ ਜਿਸ ਤਰ੍ਹਾਂ ਸਾਡੇ ਸਿੱਖ ਭਾਈਚਾਰੇ ਦੀ ਸਰਾਹਨਾ ਕੀਤੀ ਹੈ। ਮੈਂ ਉਹਦੀ ਵੀ ਦਾਤ ਦਿਨਾ ਸਮ। ਸਿੱਖ ਭਾਈਚਾਰੇ ਦਾ ਹਮੇਸ਼ਾ ਜਿਸ ਤਰ੍ਹਾਂ ਸਾਡਾ ਇਤਿਹਾਸ ਰਿਹਾ ਗੁਰੂ ਮਹਾਰਾਜ ਦੀ ਸਾਨੂੰ ਜਿਹੜੀ ਬਖਸ਼ਿਸ਼ ਪ੍ਰਾਪਤ ਹੋਈ ਹੈ ਸਿੱਖ ਭਾਈਚਾਰੇ ਨੂੰ। ਜਿਸ ਤਰ੍ਹਾਂ ਅਸੀਂ ਨਾ ਸਿਰਫ ਗੁਰੂ ਘਰਾਂ ਦੇ ਦਰਵਾਜ਼ੇ ਬਲਕਿ ਆਪਣੇ ਦਿਲਾਂ ਤੇ ਘਰਾਂ ਦੇ ਦਰਵਾਜ਼ੇ ਵੀ ਜਿਹੜੇ ਲੋਕ ਪੀੜਤ ਸੀ ਉਹਨਾਂ ਵਾਸਤੇ ਖੋਲਿਆ ਸੀ ਜਿਸ ਤਰ੍ਹਾਂ ਉਹਨਾਂ ਨੇ ਆਪਣੀ ਭਾਵਨਾਵਾਂ ਦੇ ਵਿਅਕਤ ਕੀਤੀ ਹੈ ਹਮਾਰਾ ਗੁਰਦਾ ਜੀ ਦਾ ਤੇ ਸਾਡੇ ਸਿੱਖ ਭਾਈਚਾਰੇ ਦਾ ਜਿਹੜੇ ਉੱਥੇ ਜੰਮੂ ਕਸ਼ਮੀਰ 'ਚ ਵਿਚਰਦੇ ਐ ਅਸੀਂ ਮੈਂ ਉਹਨਾਂ ਦਾ ਬਹੁਤ ਹੀ ਸਤਿਕਾਰ ਕਰਦਾ ਕਿਉਂਕਿ ਮੈਂ ਸਮਝਦਾ ਵੀ ਪੰਜਾਬੀਅਤ ਤੇ ਕਸ਼ਮੀਰੀਅਤ ਦੋਨੋਂ ਭਾਵਨਾਵਾਂ ਇੱਕ ਭਾਰਤੀਤਾ ਦੀ ਭਾਵਨਾ ਬਣ ਕੇ ਅੱਜ ਉਭਰੀਆਂ ਸਾਹਮਣੇ ਇਸੇ ਕਰਕੇ ਅੱਜ ਮੈਂ ਸਮਝਦਾ ਵੀ ਸਾਡਾ ਪੰਜਾਬੀਅਤ ਦੇ ਤੌਰ ਤੇ ਸਾਡਾ ਕਰਮ ਇੱਕ ਫਰਜ਼ ਹੀ ਨਹੀਂ ਮੈਂ ਸਮਝਦਾ ਸਾਡਾ ਆ ਧਰਮ ਬੰਦੇ ਵੀ ਅਸੀਂ ਅੱਜ ਜਾ ਕੇ ਇੱਕ 우ਮਾਰਾ ਗੁੱਲੋ ਜੀ ਦਾ ਤੇ ਸਾਡੇ ਜਿਹੜੇ ਭਾਈ ਬੈਠੇ ਐ ਭਾਈਚਾਰਕ ਸੰਘ ਸਾਡੀ ਜਿਹੜੀ ਕਸ਼ਮੀਰ ਦੇ ਲੋਕਾਂ ਨਾਲ ਹੈ ਜੰਮੂ ਕਸ਼ਮੀਰ ਦੇ ਲੋਕਾਂ ਨਾਲ ਜਾ ਕੇ ਉੱਥੇ ਉਹਨਾਂ ਨਾਲ ਸਾਥ ਉਹਨਾਂ ਦੀ ਬਾਹ ਫੜੀਏ ਉਹਨਾਂ ਦੇ ਨਾਲ ਖੜੀਏ ਇਸ ਲਈ ਇਸੇ ਸੰਦਰਭ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਦ ਜਿੰਨੂੰ ਕ ਅਪੀਲ ਕਰਨਾ ਚਾਹਨਾ ਕਿ ਆ ਉਹ ਉਹਨਾਂ ਨੂੰ ਚਾਹੀਦਾ ਹੈ ਕਿ ਸਾਰੇ ਇੱਕ 올 ਪਾਰਟੀ ਡੈਲੀਗੇਸ਼ਨ ਲੈ ਕੇ ਬਿਨਾਂ ਕਿਸੇ ਦੇਰੀ ਦੇ ਸਾਨੂੰ ਚਲਣਾ ਚਾਹੀਦਾ ਹੈ ਚੰਮੂ ਕਸ਼ਮੀਰ ਜਾਣਾ ਚਾਹੀਦਾ ਹੈ ਤੇ ਜਾ ਕੇ ਉਮਾਰ ਅਬਦੁੱਲਾਹ ਜੀ ਨਾਲ ਖੜ ਕੇ ਇੱਕ ਰਾਸ਼ਟਰੀ ਦਾਦਾ ਭਾਰਤੀ ਹੋਣ ਦੇ ਇੱਕ ਅਹਿਸਾਸ ਤੇ ਮਨੁੱਖਤਾ ਦੇ ਨਜ਼ਰੀਏ ਨਾਲ ਉਹਨਾਂ ਦੇ ਨਾਲ ਖੜਨ ਦਾ ਤੇ ਆਪਣੇ ਪੰਜਾਬੀਅਤ ਦਾ ਆਪਾਂ ਨੂੰ ਅਹਿਸਾਸ ਕਰਵਾਉਣ ਵਾਸਤੇ ਉੱਥੇ ਨਾਲ ਜਾਣਾ ਬਣਦਾ ਤੇ ਮੈਂ ਐਸੀ ਉਮੀਦ ਦੇ ਨਾਲ ਕਿਉਂਕਿ ਅੱਜ ਜੇਥੇ ਅਤਵਾਦ ਦਾ ਮੁਕਾਬਲਾ ਕਰਨ ਦੇ ਵਿੱਚ ਸਾਡੀ ਸਰਕਾਰ ਸਕਸ਼ਮ ਹੈ ਉੱਥੇ ਵੀ ਅਸੀਂ ਆ ਵੀ ਆਪਣੇ ਲੋਕਾਂ ਨੂੰ ਦਸਾਈਏ ਵੀ ਅਸੀਂ ਉਹਨਾਂ ਦੇ ਹਰ ਦੁੱਖ ਸੁੱਖ ਦੇ ਨਾਲ ਸਾਰਾ ਦੇਸ਼ ਇੱਕਜੁੱਟ ਹੈ ਸਾਰਾ ਭਾਰਤ ਇੱਕਜੁੱਟ ਹੈ ਅਸੀਂ ਖੜ ਕੇ ਆਪਣੀ ਇਸ ਦਾ ਅਹਿਸਾਸ ਕਰਾਈਏ ਇਸੇ ਉਮੀਦ ਨਾਲ ਮੈਂ ਅਪੀਲ ਕਰਦਾ ਵੀ ਅਸੀਂ ਜਾ ਕੇ ਉੱਥੇ ਕਸ਼ਮੀਰ ਦੇ ਲੋਕਾਂ ਦਾ ਤੇ ਉਹਨਾਂ ਦੇ ਮੁੱਖ ਮੰਤਰੀ ਸ਼੍ਰੀ 우ਮਰ ਅਬਦੁੱਲਾ ਜੀ ਦਾ ਵਸਲਾ ਫਸਾਈ ਕਰੀਏ ਤੇ ਦੇਸ਼ ਨੂੰ ਸੰਦੇਸ਼ ਦੇਈਏ ਵੀ ਅਸੀਂ ਇੱਕਜੁੱਟ ਹਾਂ ਤੇ ਹੈ ਜੀ ਕੋਈ ਵੀ ਜਿਹੜੀ ਕੋੜੀ ਨਜ਼ਰ ਸਾਡੇ ਦੇਸ਼ ਕਨੇ ਚੱਕੂਗਾ ਉਹਨੂੰ ਉਹਦਾ ਟੁਕਵਾ ਜਵਾਬ ਦੇਣ ਦੇ ਵਿੱਚ ਭਾਰਤ ਪੂਰੀ ਤਰ੍ਹਾਂ ਸਕਸ਼ਮ ਹੈ